ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ।
ਆ ਜਿਹੜਾ ਗਾਣਾ ਤੁਸਾਂ ਹੁਣੇ ਸੁਣਿਆ, ਇਹ ਗੱਲ ਆਪਾਂ ਵੀ ਅਕਸਰ ਕਹਿ ਦਿੰਦੇ ਆ ਕਿਸੇ ਨੂੰ, ਜਦੋਂ ਕੋਈ ਮਾਨਾਈਆਂ ਕਰਦਾ ਤੇ ਅਸੀਂ ਵੀ ਕਹਿ ਦਿੰਦੇ ਕਿ ਤੇਰੇ ਪਿਓ ਦਾ ਰਾਜ ਨਹੀਂ, ਤੇ ਅਗਲਾ ਵੀ ਫਿਰ ਸਾਨੂੰ ਉੱਡ ਕੇ ਪੈਂਦਾ, ਕਹਿੰਦਾ ਮੇਰੇ ਪਿਓ ਤੱਕ ਨਾ ਜਾਵੀਂ, ਮੇਰੇ ਤੱਕ ਹੀ ਰਹਿ, ਮੇਰੇ ਨਾਲ ਗੱਲ ਕਰ ਜਿਹੜੀ ਕਰਨੀ। ਤੇ ਜਿਹਦੇ ਬਾਪ ਦਾ ਸੱਚੀ ਮੁੱਚੀ ਰਾਜ ਹੋਵੇ ਤੇ ਉਹਨੇ ਮਾਨਾਈਆਂ ਵੀ ਕੀਤੀਆਂ ਹੋਣ, ਉੱਡਿਆ ਫਿਰੇ ਤੇ ਭੁੰਜੇ ਉਹਦੇ ਪੈਰ ਨਾ ਲੱਗਣ ਤੇ ਕਹੇ ਮੈਂ ਤਾਂ ਪੰਜੀ ਸਾਲ ਰਾਜ ਕਰੂੰਗਾ, ਪਿਓ ਦੁਨੀਆ ਤੋਂ ਚਲਿਆ ਜਾਵੇ ਤੇ ਮਗਰਲੇ ਮਿੱਟੀ ਪਲੀਤ ਕਰਨ। ਜੀ ਹਾਂ, ਬਿਲਕੁਲ ਸਹੀ ਪਛਾਣਿਆ ਤੁਸੀਂ, ਗੱਲ ਸੁਖਬੀਰ ਸਿੰਘ ਬਾਦਲ ਦੀ ਹੋ ਰਹੀ ਹੈ। ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਦਾ ਸਮਾਂ ਜਦੋਂ ਇਸ ਜੂਨੀਅਰ ਬਾਦਲ ਨੂੰ ਕਿੱਥੇ ਰੱਬ ਥਿਆਉਂਦਾ ਸੀ। ਵੀਹ ਸਾਲ 'ਚ ਇੱਕ ਵਾਰ ਉਹਨਾਂ ਦੀ ਸਰਕਾਰ ਆਈ ਜਿਨ੍ਹਾਂ ਨਾਲ ਪਝੱਤਰ ਪੰਜੀ ਵਾਲਾ ਕੰਮ ਚੱਲਦਾ ਸੀ। ਅੰਦਰ ਖਾਤੇ ਉਦੋਂ ਵੀ ਆਪਣਾ ਹੀ ਰਾਜ ਸੀ ਤੇ ਪਿਓ ਦੇ ਰਾਜ 'ਚ ਫਿਰ ਸੁਖਬੀਰ ਨੇ ਉਹ ਕੰਮ ਕੀਤੇ ਜਿਹੜਾ ਰਹੇ ਰੱਬ ਦਾ ਨਾਂ। ਫਿਰ ਅੱਤ ਅੰਤ ਵਿੱਚ ਬਦਲਣੀ ਸ਼ੁਰੂ ਹੋ ਗਈ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਇੱਕ ਸੌ ਸੱਤ ਸੀਟਾਂ ਚੋਂ ਮਿਲੀਆਂ ਤਿੰਨ ਸੀਟਾਂ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚੋਂ ਬਾਦਲ ਧੜੇ ਨੂੰ ਮਿਲੀ ਝੁੰਗੇ 'ਚ ਇੱਕੋ ਸੀਟ ਤੇ ਫਿਰ ਦੋ ਹਜ਼ਾਰ ਚੌਵੀ ਦੀਆਂ ਜ਼ਿਮਨੀ ਚੋਣਾਂ 'ਚ ਅਕਾਲੀ ਦਲ ਨੇ ਚੋਣਾਂ ਲੜਨ ਤੋਂ ਹੱਥ ਖੜੇ ਕਰਤੇ। ਰਹਿੰਦੀ ਖੁੰਦੀ ਕਸਰ ਹੁਣ ਪੂਰੀ ਹੋ ਗਈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਸਾਹਿਬ ਨੇ ਗੁਨਾਹ ਪੜ੍ਹ ਪੜ੍ਹ ਕੇ ਸੁਣਾਏ ਤੇ ਸੁਖਬੀਰ ਬਾਦਲ ਨੂੰ ਕਿਹਾ ਕਿ ਜਵਾਬ 'ਚ ਹਾਂ ਜਾਂ ਨਾ ਆਨਸਰ ਦੇਣਾ, ਨਾ ਚੂੰ ਕਰਨ ਦਿੱਤੀ ਨਾ ਚਾਂ ਕਰਨ ਦਿੱਤੀ। ਤੇ ਸੁਖਬੀਰ ਸਿੰਘ ਬਾਦਲ ਨੀਵੀਂ ਪਾ ਕੇ ਉਤਰਿਆ ਜਾਂ ਮੂੰਹ ਲੈ ਕੇ ਹਾਂਜੀ ਹਾਂਜੀ ਕਰਦੇ ਦਿਖੇ।
ਜੋ ਪੁੱਛਿਆ ਜਾਏ, ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇਈ ਜਾਓ। ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ?
ਹਾਂਜੀ।
ਉੱਥੇ ਸਿਰਫ ਉਹਨਾਂ ਨੂੰ ਧਾਰਮਿਕ ਸਜ਼ਾ ਲੱਗੀ, ਪਰ ਉਹਨਾਂ ਨੇ ਜਿਹੜੀਆਂ ਰਾਜਨੀਤਿਕ ਕੁਤਾਹੀਆਂ ਕੀਤੀਆਂ ਨੇ, ਜਿਹੜੀਆਂ ਆਪ ਹੁਦਰੀਆਂ ਕੀਤੀਆਂ ਨੇ, ਉਹ ਸਜ਼ਾ ਇਹਦੇ ਵਿੱਚ ਸ਼ਾਮਲ ਨਹੀਂ ਹੈ। ਇਹ ਸਜ਼ਾ ਤਾਂ ਬੇਅਦਬੀ ਕਾਂਡ, ਰਾਮ ਰਹੀਮ ਨੂੰ ਮਾਫੀ ਦੇਣ, ਇਸ ਮਾਫੀ ਨੂੰ ਸਾਬਤ ਸਹੀ ਕਰਨ ਲਈ ਸ਼੍ਰੋਮਣੀ ਕਮੇਟੀ ਦੇ ਪੈਸੇ ਲਾ ਕੇ ਲੱਖਾਂ ਦੀ ਇਸ਼ਤਿਹਾਰਬਾਜ਼ੀ, ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਨ ਵਾਲੇ ਪੁਲਿਸ ਅਫਸਰਾਂ ਨੂੰ ਤਰੱਕੀਆਂ ਤੇ ਪਰਿਵਾਰਾਂ ਨੂੰ ਟਿਕਟਾਂ ਦੇਣ ਦੀ ਸੀ। ਪਰ ਚੇਤੇ ਕਰੋ, ਉਹ ਕਾਰਨਾਮੇ ਹੋਰ ਵੀ ਬਹੁਤ ਨੇ। ਰੇਤ mafia, cable mafia, land mafia, ਸ਼ਰਾਬ ਮਾਫੀਆ, ਥਾਣਿਆਂ, ਤਹਿਸੀਲਾਂ, ਬਲਾਕਾਂ ਤੇ ਹੋਰ ਸੈਂਕੜੇ ਸਰਕਾਰੀ ਮਹਿਕਮਿਆਂ ਤੋਂ ਵਸੂਲੇ ਗਏ ਹਫ਼ਤਿਆਂ ਦਾ ਹਿਸਾਬ, ਇਹ ਤਾਂ ਅਜੇ ਵਸੂਲ ਹੀ ਨਹੀਂ ਹੋਇਆ। ਇਸ ਨੂੰ ਵਸੂਲਣ ਦਾ ਸਮਾਂ ਪਤਾ ਨਹੀਂ ਆਵੇਗਾ ਕਿ ਨਹੀਂ। ਮਾੜੇ ਤੋਂ ਮਾੜਾ ਬੰਦਾ ਵੀ ਜਦੋਂ ਇਸ ਦੁਨੀਆ ਤੋਂ ਚਲਾ ਜਾਂਦਾ ਹੈ ਤੇ ਲੋਕ ਉਹਦੀ ਸ਼ਾਨ ਦੇ ਖਿਲਾਫ ਬੋਲਣ ਤੋਂ ਗੁਰੇਜ਼ ਕਰਦੇ ਨੇ। ਪਰ ਇੱਥੇ ਤਾਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਕੋਲੋਂ ਫਖਰ ਏ ਕੌਮ ਦਾ ਖਿਤਾਬ ਹੀ ਖੋਹ ਲਿਆ ਗਿਆ, ਜਿਹੜਾ ਪੰਜ ਦਸੰਬਰ ਦੋ ਹਜ਼ਾਰ ਗਿਆਰਾਂ ਨੂੰ ਉਹਨਾਂ ਦੀ ਸਰਕਾਰ ਵੇਲੇ ਉਹਨਾਂ ਨੂੰ ਮਿਲਿਆ ਸੀ। ਸ਼ਾਇਦ ਇਸੇ ਨੂੰ ਹੀ ਕਹਿੰਦੇ ਨੇ ਅੱਤ ਖੁਦਾ ਦਾ ਵੈਰ।